ਪ੍ਰਭ ਬਿਨ ਅਵਰ ਨਾ ਕੋਏ। ਪ੍ਰੀਤਮ ਚਰਨੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲਗੀ, ਜਾਂ ਸੰਤ ਭੇਟੇ ਹਰ ਸੋਈ। ਵੈਸਾਖ ਸੁਹਾਵਾ ਤਾਂ ਲਗੀ, ਜਾਂ ਸੰਤ ਭੇਟੇ ਹਰ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਜੋ ਵਿਸਾਖ ਦੇ ਮਹੀਨੇ ਰਾਹੀਂ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਹਨ। ਇਹ ਦੂਸਰਾ ਮਹੀਨਾ ਹੈ, ਪਹਿਲਾ ਮਹੀਨਾ ਚੇਤਰ ਦਾ ਹੁੰਦਾ ਸਾਲ ਦਾ। ਸਤਿਗੁਰ ਦੀਆ ਬੁਝਾਏ ਜੋ। ਇਹ ਜੀਵ ਰੂਪ ਇਸਤਰੀ ਉਸ ਨਹੀਂ ਮੰਨ ਰਹੀ। ਤੇ ਮਹਾਰਾਜ ਕਹਿੰਦੇ ਨੇ ਵਿਸਾਖ ਧੀਰਨ ਕਿਉਂ ਵਾਢੀਏ, ਕਿਵੇਂ ਧੀਰਜ ਆਵੇ? ਕਿਉਂਕਿ ਮਨ ਨੂੰ ਆ ਸਕਦਾ ਜੇ ਜਿੰਨਾ ਤੱਕ ਸਾਡਾ ਮਿਲਾਪ ਨਹੀਂ ਹੁੰਦਾ। ਸਾਡਾ ਮਨ ਤਪਦਾ ਰਹੇਗਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲਲਾਏ। ਵਿਲਕਦਾ ਰਹੇਗਾ, ਧੀਰਜ ਨਹੀਂ ਆਣਾ। ਮਹਾਰਾਜ ਕਹਿੰਦੇ ਜਿਨ੍ਹਾਂ ਜੀਵ ਰੂਪ ਇਸਤਰੀਆਂ ਦਾ ਵਿਛੋੜਾ ਪੈ ਚੁੱਕਿਆ ਹੈ, ਵਿਸਾਖ ਧੀਰਨ ਕਿਉ ਵਾਢੀਆ, ਜਿਨ੍ਹਾਂ ਪ੍ਰੇਮ ਵਿਛੋਹ। ਤੇ ਮਹਾਰਾਜ ਕਹਿੰਦੇ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋ।
ਉਹ ਸੱਜਣ ਪਤੀ ਪਰਮੇਸ਼ਰ ਨੂੰ ਸੱਚੇ ਪਾਤਸ਼ਾਹ ਕਹਿੰਦੇ ਵਿਛੋੜ ਕੇ ਤੁਹਾਨੂੰ ਮਾਇਆ ਰੂਪੀ ਇਹ ਮੋਹ ਲੱਗਿਆ ਪਿਆ ਹੈ। ਧੋ ਹੁੰਦਾ ਹੈ ਧੋਖਾ। ਮਹਾਰਾਜ ਕਹਿੰਦੇ ਤੁਹਾਡੇ ਨਾਲ ਮਾਇਆ ਭਾਈ ਧੋਖਾ ਕਰ ਰਹੀ ਹੈ। ਸਾਡੇ ਸਾਰਿਆਂ ਦੇ ਨਾਲ ਰੋਜ਼ ਧੋਖਾ ਹੁੰਦਾ ਹੈ। ਇਹ ਪੰਜ ਜਣੇ ਇਹ ਸਾਡੇ ਨਾਲ ਧੋਖਾ ਕਰਦੇ ਹਨ, ਸਾਡੇ ਨਾਲ ਮਾਇਆ ਧੋਖਾ ਕਰਦੀ ਹੈ। ਕਿਉਂਕਿ ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋ। ਅਸੀਂ ਇਕੱਲਾ ਮਾਇਆ ਦੇ ਪਿੱਛੇ ਹੀ ਲੱਗੇ ਹੋਏ ਹਾਂ। ਇਹ ਮਾਇਆ ਨੇ ਸਾਰੇ ਜਗਤ ਨੂੰ ਵੈਸੇ ਤਾਂ ਖਾ ਲਿਆ। ਮਹਾਰਾਜ ਤੀਸਰੇ ਪਾਤਸ਼ਾਹ ਦੇ ਬਚਨ ਨੇ, ਮਾਇਆ ਮਮਤਾ ਮੋਹਣੀ ਜਿਨ ਵਿਨ ਦੰਤਾ ਜਗ, ਸਾਰੇ ਜਗਤ ਨੂੰ ਦੰਦ ਵੀ ਨਹੀਂ ਮਾਇਆ ਦੇ, ਤੇ ਮਹਾਰਾਜ ਕਹਿੰਦੇ ਤਾਂ ਵੀ ਖਾਧੀ ਬੈਠੇ ਨੇ। ਮਾਇਆ ਮਮਤਾ ਮੋਹਣੀ ਜਿਨ ਵਿਨ ਦੰਤਾ ਜਗ ਖਾਇਆ। ਮਹਾਰਾਜ ਕੌਣ ਬਚਣਗੇ? ਕਹਿੰਦੇ ਮਨਮੁਖ ਖਾਧੇ, ਮਨਮੁਖ ਤਾਂ ਇਹ ਮਾਇਆ ਦੇ ਵਿੱਚ ਖਾਧੇ ਜਾਣਗੇ। ਗੁਰਮੁਖ ਉਬਰੇ, ਉਬਰੇ ਹੁੰਦਾ ਬਚ ਜਾਣਗੇ। ਜਿਹੜੇ ਗੁਰਮੁਖ ਨੇ ਉਹ ਬਚ ਜਾਣਗੇ, ਜਿਹਨੀ ਸੱਚ ਨਾਮ ਚਿੱਤ। ਪਰ ਇੱਕੋ ਸ਼ਰਤ ਏ, ਜੇ ਸੱਚੇ ਨਾਮ ਨਾਲ ਚਿੱਤ ਲਾਓਗੇ ਫਿਰ ਬਚੋਗੇ, ਨਹੀਂ ਤਾਂ ਕੋਈ ਵਾਹ ਨਹੀਂ ਜੇ। ਇਹ ਮਾਇਆ ਨੇ ਕਿਸੇ ਨੂੰ ਨਹੀਂ ਛੱਡਿਆ, ਰਿਸ਼ੀਆਂ ਮੁਨੀਆਂ ਨੂੰ ਨਹੀਂ ਛੱਡਿਆ ਇਹਨੇ। ਇਸ ਕਰਕੇ ਮਹਾਰਾਜ ਸਾਨੂੰ ਸਮਝਾ ਰਹੇ ਨੇ ਭਾਈ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋ, ਪੁੱਤਰ ਕਲਤਰ ਨਾ ਸੰਗ ਤਨਾ ਹਰਿ ਅਵਿਨਾਸੀ ਓ। ਮਹਾਰਾਜ ਕਹਿੰਦੇ ਆ ਜਿਨ੍ਹਾਂ ਪਿੱਛੇ ਤੂੰ ਸਾਰਾ ਕੁਝ ਕਰਦਾ ਫਿਰਨਾ ਹੈ ਨਾ, ਪੁੱਤਰ ਹੁੰਦਾ ਜੀ ਪੁੱਤਰ, ਕਲੱਤਰ ਹੁੰਦਾ ਜੀ ਇਸਤਰੀ। ਕਹਿੰਦੇ ਇਹਨਾਂ ਪੁੱਤਰਾਂ ਧੀਆਂ ਵਾਸਤੇ ਇਹ ਤੇਰੇ ਸੰਗ ਨਹੀਂ ਜਾਣੇ। ਜਿਹਨੂੰ ਕਿਹਾ ਜਾਏ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਇੱਥੇ ਵੀ ਮਹਾਰਾਜ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਵਿਸਾਖ ਦੇ ਮਹੀਨੇ ਰਾਹੀਂ ਸਾਨੂੰ ਸਮਝਾ ਰਹੇ ਨੇ, ਪੁੱਤਰ ਕਲੱਤਰ ਨਾ ਸੰਗ ਤਨਾ ਹਰਿ ਅਵਿਨਾਸੀ ਓ। ਅਸਲ ਤੇਰਾ ਸਾਥੀ ਕੌਣ ਹੈ? ਪਰਮੇਸ਼ਰ। ਅਵਿਨਾਸੀ ਹੁੰਦਾ ਜੋ ਨਾ ਨਾਸ ਹੋਣ ਵਾਲਾ, ਉਹ ਪਤੀ ਪਰਮੇਸ਼ਰ ਹੈ ਅਕਾਲ ਪੁਰਖ, ਜਿਹਨੂੰ ਤੂੰ ਸਾਥੀ ਬਣਾ। ਪਰ ਜੀਵ ਕੀ ਕਰ ਰਿਹਾ? ਪਲਚ ਪਲਚ ਸਗਲੀ ਮੂਈ, ਝੂਠੇ ਧੰਦੇ ਮੋਹ। ਸਾਰੀ ਲੁਕਾਈ ਧੰਦਿਆਂ ਦੇ ਵਿੱਚ, ਮੋਹ ਦੇ ਵਿੱਚ ਫਸੀ ਪਈ ਹੈ। ਮੁੜ ਮੁੜ ਕੇ, ਪਲਚ ਹੁੰਦੀ ਮੁੜ ਮੁੜ ਕੇ, ਵਾਰ ਵਾਰ ਇਹ ਫਸ ਰਹੀ ਸਾਰੀ ਲੁਕਾਈ, ਝੂਠੇ ਧੰਦੇ ਮੋਹ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਹਨ, ਜਿਨ੍ਹਾਂ ਧੰਦਿਆਂ ਪਿੱਛੇ ਤੂੰ ਭੱਜਿਆ ਫਿਰਨਾ, ਇਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋ।
ਅੱਗੇ ਖੋਏ ਜਾਣੇ ਨੇ ਸਾਰਾ ਕੁਝ। ਤੂੰ ਕਹਿਣਾ ਮੈਂ ਕੋਠੀਆਂ ਬੜੀਆਂ ਬਣਾ ਆਇਆ, ਤੂੰ ਕਹਿਣਾ ਮੈਂ ਦੁਕਾਨਾਂ ਬੜੀਆਂ ਬਣਾ ਆਇਆ, ਮੈਂ ਪੈਲੀ ਬੜੀ ਬਣਾ ਕੇ ਆ ਗਿਆ। ਪਰਮੇਸ਼ਰ ਨੇ ਪੁੱਛਣਾ ਨਾਮ ਹੈਗਾ ਇਕਸ, ਵੇਖੋ ਪੜ੍ਹੋ ਗੁਰਬਾਣੀ, ਇਕਸ ਹਰ ਕੇ ਨਾਮ ਬਿਨ ਅੱਗੇ ਲਈਏ, ਇਹ ਤਾਂ ਸਾਰੇ ਖੋਏ ਜਾਣੇ ਨੇ, ਇੱਥੇ ਹੀ ਰਹਿ ਜਾਣੇ ਨਾ, ਤਾਂ ਖੋਏ ਜਾਣੇ ਨੇ। ਇਸ ਕਰਕੇ ਭਾਈ ਕੱਲਾ ਇਹਦੇ ਵਿੱਚ ਹੀ ਨਾ ਸਵਾਸ ਗੋ, ਪਲਚ ਪਲਚ ਸਗਲੀ ਮੋਈ, ਵਾਰ ਵਾਰ ਮਾਰੇ ਕਹਿੰਦੇ ਇਹ ਝੂਠੇ ਧੰਦਿਆਂ ਦੇ ਵਿੱਚ ਮਾਰੇ ਕਹਿੰਦੇ ਮਨੁੱਖ ਫਸ ਰਿਹਾ। ਪਲਚ ਪਲਚ ਸਗਲੀ ਮੋਈ ਝੂਠੇ ਧੰਦੇ ਮੋਹ, ਇਕਸ ਹਰ ਕੇ ਨਾਮ ਬਿਨ, ਇੱਕ ਨਾਮ ਤੋਂ ਬਿਨਾਂ ਅੱਗੇ ਲਈਏ ਖੋ, ਅੱਗੇ ਸਾਰਾ ਕੁਝ ਭਾਈ ਖੋਇਆ ਜਾਣਾ ਹੈ। ਦਇਓ ਵਿਸਾਰ ਵਿਗੁਚਨਾ ਪ੍ਰਭ ਬਿਨ ਅਵਰ ਨਾ ਕੋਈ। ਦਇਆ ਹੁੰਦਾ ਪਿਆਰਾ ਪ੍ਰਭੂ, ਵਿਗੁਚਨਾ ਹੁੰਦਾ ਖਰਾਬ ਹੋ ਰਿਹਾ ਜੀਵ। ਮਹਾਰਾਜ ਕਹਿੰਦੇ ਪਤੀ ਪਰਮੇਸ਼ਰ ਤੋਂ ਬਿਨਾਂ, ਉਸ ਪਿਆਰੇ ਤੋਂ ਬਿਨਾਂ ਉਹਨੂੰ ਵਿਸਾਰੀ ਬੈਠਾ, ਵਿਗੁਚਨਾ ਖਰਾਬ ਹੋ ਰਿਹਾ ਹੈ, ਤੇ ਉਹਦੇ ਤੋਂ ਬਿਨਾਂ ਤੇਰੀ ਜਿੰਦ ਦਾ ਕੋਈ ਆਸਰਾ ਨਹੀਂ ਭਾਈ। ਪ੍ਰਭ ਬਿਨ ਅਵਰ ਨਾ, ਪ੍ਰਭੂ ਪਤੀ ਪਰਮੇਸ਼ਰ ਤੋਂ ਬਿਨਾਂ ਤੇਰੀ ਜਿੰਦ ਦਾ ਆਸਰਾ ਕੋਈ ਨਹੀਂ ਹੈ। ਤੇ ਮਹਾਰਾਜ ਕੀ ਕਰੀਏ? ਪ੍ਰੀਤਮ ਚਰਨੀ ਜੋ ਲਗੇ ਤਿਸ ਕੀ ਨਿਰਮਲ ਸੋਏ। ਪ੍ਰੀਤਮ ਦੇ ਚਰਨਾਂ ਨਾਲ ਲੱਗ, ਪਰਮੇਸ਼ਰ ਦੇ ਨਾਮ ਦੇ ਨਾਲ ਲੱਗ, ਗੁਰਬਾਣੀ ਦੇ ਨਾਲ ਲੱਗ। ਪ੍ਰੀਤਮ ਚਰਨੀ ਚੋ ਲਗੇ ਤਿਨ ਕੀ ਨਿਰਮਲ ਸੋਏ। ਸੱਚੇ ਪਾਤਸ਼ਾਹ ਕਹਿੰਦੇ ਤੇਰੀ ਜਿਹੜੀ ਕਰਨੀ ਹੈ ਨਾ ਨਿਰਮਲ ਹੁੰਦੀ ਜੀ, ਪਵਿੱਤਰ ਹੋ ਜਾਏਗੀ, ਤੇਰਾ ਜੀਵਨ ਪਵਿੱਤਰ ਹੋ ਜਾਏਗਾ। ਪਤੀ ਪਰਮੇਸ਼ਰ ਦੇ ਨਾਲ ਤੂੰ ਲੱਗੇਗਾ, ਪ੍ਰੀਤਮ ਚਰਨੀ ਜੋ ਲਗੇ ਤਿਨ ਕੀ ਨਿਰਮਲ ਸੋਏ, ਤੇਰੀ ਜੀਵਨ ਪਵਿੱਤਰ ਹੋ ਜਾਵੇਗਾ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਅਖੀਰ ਤੇ ਬੇਨਤੀ ਕਰਨੀ ਸਾਨੂੰ ਸਾਰਿਆਂ ਨੂੰ ਸਿਖਾਈਏ। ਇਸ ਤਰ੍ਹਾਂ ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕਰੀਏ, ਹੇ ਅਕਾਲ ਪੁਰਖ ਜੀ, ਨਾਨਕ ਕੀ ਪ੍ਰਭ ਬੇਨਤੀ, ਹੇ ਅਕਾਲ ਪੁਰਖ ਜੀ ਤੇਰੇ ਚਰਨਾਂ ਵਿੱਚ ਬੇਨਤੀ ਹੈ, ਪ੍ਰਭ ਮਿਲੋ ਪ੍ਰਾਪਤ ਹੋਏ, ਮੈਨੂੰ ਮਿਲੋ, ਮੇਰਾ ਮਿਲਾਪ ਕਰਾਓ। ਜੋਦੜੀ ਕਰਿਆ ਕਰੋ ਨਾ ਫਿਰ, ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਨੇ ਕਾ ਚਾਓ। ਕਿ ਅਸੀਂ ਵਿਛੜੇ ਹਾਂ ਪਰਮੇਸ਼ਰ ਜੀ, ਤੁਹਾਡੇ ਅੱਗੇ ਬੇਨਤੀ ਹੈ ਕਿ ਸਾਡਾ ਮਿਲਾਪ ਕਰਵਾਓ। ਵਿਸਾਖ ਸੁਹਾਵਾ ਤਾਂ ਲੱਗੀ, ਜਾਂ ਸੰਤ ਭੇਟੇ ਹਰ ਸੋਈ। ਵਿਸਾਖ ਦਾ ਮਹੀਨਾ ਉਹਨਾਂ ਵਾਸਤੇ ਹੀ ਸ਼ੋਭਨੀਕ ਹੈ, ਭਾਵ ਕਿ ਸੋਹਣਾ ਹੈ। ਸੁਹਾਵਾ ਹੁੰਦਾ ਜੀ ਸੋਹਣਾ, ਮਹਾਰਾਜ ਕਹਿੰਦੇ ਵਿਸਾਖ ਸੁਹਾਵਾ ਤਾਂ ਲੱਗੇ ਜਦ ਸੰਤ ਭੇਟੇ ਹਰ ਸੋਈ। ਇੱਥੇ ਸੰਤ ਦਾ ਮਤਲਬ ਹੈ ਹਰੀ, ਅਕਾਲ ਪੁਰਖ। ਜੇ ਅਕਾਲ ਪੁਰਖ ਮਿਲ ਜਾਵੇ ਤੇ ਮਹੀਨਾ ਵੀ ਭਾਈ ਸੁਹਾਵਣਾ ਹੈ। ਇਹ ਵਿਸਾਖ ਦਾ ਮਹੀਨਾ ਵੀ ਸੋਹਣਾ ਹੈ, ਨਹੀਂ ਤਾਂ ਕੋਈ ਸੋਹਣਾ ਨਹੀਂ ਜੇ। ਵਿਸਾਖ ਸੁਹਾਵਾ ਤਾਂ ਲੱਗੇ ਜਾਂ ਸੰਤ ਭੇਟੇ ਹਰ ਸੋਏ। ਜੇ ਸੰਤ ਨਾਲ ਭੇਟਾ ਹੋ ਜਾਵੇ, ਗੁਰੂ ਨਾਲ ਸਾਡੀ ਭੇਟਾ ਹੋ ਜਾਵੇ, ਗੁਰੂ ਨਾਲ ਸਾਡਾ ਮਿਲਾਪ ਹੋ ਜਾਵੇ ਤੇ ਮਹੀਨਾ ਵੀ ਭਾਈ ਸੁਹਾਵਣਾ ਹੈ। ਆਓ 10 ਕੁ ਮਿੰਟ ਆਪਾਂ ਜੋ ਅੱਜ ਬੜਾ ਵਡਮੁੱਲਾ ਇਤਿਹਾਸ ਹੈ, ਕਲਗੀਧਰ ਸੱਚੇ ਪਾਤਸ਼ਾਹ ਨੇ 1699 ਦੀ ਈਸਵੀ ਨੂੰ ਅੱਜ ਖਾਲਸਾ ਪੰਥ ਦੀ ਭਾਈ ਸਾਜਨਾ ਦਿਵਸ ਕੀਤੀ ਹੈ। ਕਈ ਮਹੀਨੇ ਪਹਿਲਾਂ ਪਾਤਸ਼ਾਹ ਜੀ ਨੇ ਇਹ ਸਾਰੇ ਥਾਈਂ ਚਿੱਠੀਆਂ ਭੇਜੀਆਂ ਹਨ ਕਿ ਸੰਗਤਾਂ ਨੂੰ ਇੱਕ ਵਿਸ਼ੇਸ਼ ਪ੍ਰੋਗਰਾਮ ਦੇਣਾ ਹੈ, ਵੱਧ ਤੋਂ ਵੱਧ ਅਨੰਦਪੁਰ ਸਾਹਿਬ ਪਹੁੰਚੋ। ਕਿਉਂਕਿ ਜਿਹੜੀ ਸੰਗਤ ਵੀ ਆਈ ਨਾ ਕਈ ਮਹੀਨਿਆਂ ਪਹਿਲਾਂ ਤੁਰੇ ਨਹੀਂ। ਤੁਸੀਂ ਖਿਆਲ ਕਰੋ, ਜਿਹੜੇ ਪੰਜ ਪਿਆਰਿਆਂ ਆਏ ਨੇ ਨਾ, ਉਹ ਸੰਗਤ ਦੇ ਨਾਲ ਹੀ ਆਏ ਨੇ। ਤੇ ਕੋਈ ਕਰਨਾਟਕ ਤੋਂ ਆਇਆ ਜੀ, ਕੋਈ ਉੜੀਸਾ ਤੋਂ ਆਇਆ। ਇਹ ਪੰਜਾਂ ਪਿਆਰਿਆਂ ਵਿੱਚ ਆਏ ਨਾ ਸਾਰੇ, ਇਹ ਅਲੱਗ-ਅਲੱਗ ਸੀ, ਕੋਈ ਇੱਕ ਜਗ੍ਹਾ ਨਹੀਂ ਆਏ। ਉੜੀਸਾ ਦੇ ਨੇ ਕੋਈ, ਕੋਈ ਕਰਨਾਟਕ ਦਾ, ਕੋਈ ਦਿੱਲੀ ਤੋਂ ਆਇਆ, ਹਸਨਾਪੁਰ ਦਿੱਲੀ ਉਹਨੂੰ ਕਹਿੰਦੇ ਸੀ, ਕੋਈ ਲਾਹੌਰ ਤੋਂ ਆਇਆ, ਇੱਕ ਭਾਈ ਸਾਹਿਬ ਗੁਜਰਾਤ ਤੋਂ ਆਏ ਨੇ ਜਿਹੜੇ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਸੀ। ਤੇ ਵੇਖੋ ਮੈਂ ਕਹਿੰਦਾ ਵੀ ਕਿੰਨੇ ਮਹੀਨੇ ਪਹਿਲਾਂ ਤੁਰੇ ਹੋਣਗੇ। ਅੱਜ ਤਾਂ ਸਾਧਨ ਨੇ, ਆਪਾਂ ਗੱਡੀ ਕਰਵਾ ਲੈਂਦੇ ਹਾਂ, ਕੁਝ ਹੋਰ ਕਰੋ, ਉਦੋਂ ਸਾਧਨ ਹੀ ਕੋਈ ਨਹੀਂ ਸੀ, ਤੁਰ ਕੇ ਆਉਣਾ ਪੈਂਦਾ ਸੀ। ਦੋ ਦੋ ਤਿੰਨ ਇੰਨਾ ਚਾਅ ਸੀ। ਤੇ ਫਿਰ ਵੇਖੋ ਮੈਂ ਕਹਿੰਦਾ ਗੁਰੂ ਦੀ ਸਿੱਖੀ ਕਿੱਥੋਂ ਤੱਕਨ ਫੈਲੀ ਹੋਈ ਸੀ। ਅੱਜ ਤਾਂ ਅਸੀਂ ਪੰਜਾਬ ਤੱਕਨ ਨਹੀਂ ਰਹਿ, ਸੀਮਤ ਰਹਿ ਗਏ ਹਾਂ, ਇੰਨਾ ਸਾਡੇ ਕੋਲ ਹੋਇਆ ਹੀ ਨਹੀਂ, ਪਰ ਪਿਆਰ ਨਹੀਂ ਵੰਡਿਆ ਨਾ। ਗੁਰੂ ਦੀ ਸਿੱਖੀ ਕਿੰਨੀ ਫੈਲੀ ਹੋਈ ਸੀ, ਕਿੱਥੋਂ ਕਿੱਥੋਂ ਸੰਗਤ ਆਈ, ਗੁਜਰਾਤ ਤੋਂ, ਉੜੀਸਾ ਤੋਂ, ਹਸਨਾਪੁਰ ਦਿੱਲੀ ਤੋਂ, ਲਾਹੌਰ ਤੋਂ, ਇਹ ਸਾਰੀ ਜਗ੍ਹਾ ਭਾਈ ਸੰਗਤ ਆਈ। ਪਾਤਸ਼ਾਹ ਜੀ ਨੇ ਪਹਿਲੇ ਹੁਕਮਨਾਮੇ ਭੇਜ ਦਿੱਤੇ ਹਨ 7-8 ਮਹੀਨੇ ਪਹਿਲਾਂ ਕਿ ਵਿਸਾਖੀ ਤੇ ਸੰਗਤ ਵੱਧ ਤੋਂ ਵੱਧ ਆਵੇ ਤੇ ਸੰਗਤ ਨੂੰ ਵਿਸ਼ੇਸ਼ ਪ੍ਰੋਗਰਾਮ ਦੇਣਾ ਹੈ। ਕਹਿੰਦੇ ਹਨ ਬਹੁਤ ਜ਼ਿਆਦਾ ਇਕੱਠ ਹੋਇਆ। ਚਲੋ ਕੋਈ ਕਿੰਨਾ ਕਹਿੰਦਾ 10 ਲੱਖ ਦਾ ਕਹਿੰਦਾ, ਕੋਈ ਕਿੰਨਾ ਕਹਿੰਦਾ, ਇਹ ਗੱਲ ਕਰ ਲਓ ਵੀ ਬਹੁਤ ਇਕੱਠ ਸੀ। ਸਵੇਰੇ ਅੰਮ੍ਰਿਤ ਆਪਣੀ ਸੁਰਤੀ ਥੋੜ੍ਹੀ ਜਿਹੀ ਉੱਥੇ ਲੈ ਚੱਲੋ ਅਨੰਦਪੁਰ ਸਾਹਿਬ, ਜਿੱਥੇ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿੱਥੇ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ ਸਾਨੂੰ ਬਖਸ਼ਿਸ਼ ਕੀਤੀ ਹੈ। ਉੱਥੇ ਦੀਵਾਨ ਸਜਿਆ ਹੋਇਆ ਹੈ। ਅੰਮ੍ਰਿਤ ਵੇਲੇ ਦੇ ਭਾਈ ਦੀਵਾਨ ਸਜੇ ਹਨ।
Nitnem ਸਾਹਿਬ ਹੋਇਆ ਹੈ, ਉਸ ਤੋਂ ਬਾਅਦ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ ਹੈ। ਕੀਰਤਨ ਦੀ ਸਮਾਪਤੀ ਹੋਈ ਹੈ। ਮਹਾਰਾਜ ਨੇ ਕਿਹਾ ਕਿ ਭਾਈ ਪ੍ਰਸ਼ਾਦਾ ਛਕ ਲਓ ਹਾਜ਼ਰੀ ਦਾ, ਜਿਹਨੂੰ ਆਪਾਂ ਨਾਸ਼ਤਾ ਕਹਿ ਦਿੰਦੇ ਹਾਂ। ਅੰਮ੍ਰਿਤ ਵੇਲੇ ਦਾ ਨਾਸ਼ਤਾ ਕਰਕੇ ਤੁਸੀਂ ਫਿਰ ਪੰਡਾਲ ਦੇ ਵਿੱਚ ਆ ਜਾਣਾ ਹੈ, ਕਿ ਤੁਹਾਨੂੰ ਵਿਸ਼ੇਸ਼ ਪ੍ਰੋਗਰਾਮ ਦੇਣਾ ਹੈ। ਆਸੇ-ਪਾਸੇ ਤੇ ਪੰਕਤੀਆਂ ਵੀ ਇਸ ਤਰ੍ਹਾਂ ਲਿਖੀਆਂ ਹੋਈਆਂ ਹਨ, ਜਿਵੇਂ ਪੰਡਾਲ ਦੇ ਵਿੱਚ ਨਾ ਪੰਕਤੀਆਂ ਲਿਖੀਆਂ ਹੋਈਆਂ ਨੇ ਆਸੇ-ਪਾਸੇ। ਕੀ ਲਿਖਿਆ? ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਕਿਤੇ ਇਸ ਪਾਸੇ ਲਿਖਿਆ, ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾਡੇ। ਕਿਤੇ ਲਿਖਿਆ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦਵਾਰ। ਕਿਤੇ ਲਿਖਿਆ ਹੈ ਕਬੀਰ ਜਿਸ ਮਰਨੇ ਤੇ ਜਗਤ ਡਰੇ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਇਹ ਪੰਕਤੀਆਂ ਵੀ ਦੱਸ ਰਹੀਆਂ ਨੇ ਕਿ ਅੱਜ ਕੋਈ ਵਿਸ਼ੇਸ਼ ਪ੍ਰੋਗਰਾਮ ਹੈ। ਰਾਗੀ ਸਿੰਘ ਨੂੰ ਵੀ ਕਿਹਾ ਪਾਤਸ਼ਾਹ ਜੀ ਨੇ, ਤੁਸੀਂ ਵੀ ਪ੍ਰਸ਼ਾਦਾ ਛਕ ਕੇ ਇਹਨਾਂ ਪੰਕਤੀਆਂ ਦਾ ਕੀਰਤਨ ਕਰਨਾ। ਵੀਰ ਰਸ ਹੈ ਨਾ ਇਹਨਾਂ ਵਿੱਚ, ਵੀਰ ਰਸ ਹੈ। ਮੋਹਿ ਮਰਨੇ ਕਾ ਚਾਉ ਹੈ, ਮਰੂ ਧਾਰ ਕੇ ਦਵਾਰ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਪਾਤਸ਼ਾਹ ਜੀ ਨੇ ਇਸ਼ਾਰਾ ਕੀਤਾ ਕੀਰਤਨੀ ਸਿੰਘਾਂ ਨੂੰ ਕਿ ਇਹਨਾਂ ਸ਼ਬਦਾਂ ਦਾ ਭਾਈ ਕੀਰਤਨ ਕਰਨਾ ਹੈ। ਦੀਵਾਨ ਫਿਰ ਉਵੇਂ ਖਚਾ ਖਚ ਭਰ ਗਿਆ ਹੈ। ਥੋੜ੍ਹੇ ਚਿਰ ਬਾਅਦ ਪ੍ਰਸ਼ਾਦਾ ਛਕ ਛਕ ਕੇ ਸਾਰੇ ਬੈਠੀ ਜਾਂਦੇ ਹਨ। ਕੀਰਤਨੀ ਸਿੰਘ ਰੰਗ ਲਾ ਰਹੇ ਹਨ, ਕੀਰਤਨ ਕਰ ਰਹੇ ਹਨ। ਇਹ ਵਿਰਾਗਮਈ ਸ਼ਬਦਾਂ ਦਾ, ਵੀਰ ਰਸ ਕੀਰਤਨ ਦਾ। ਪਾਤਸ਼ਾਹ ਜੀ ਯਕਦਮ ਕਹਿੰਦੇ ਸਟੇਜ ਤੇ ਆਏ ਹਨ। ਅੱਜ ਪਾਤਸ਼ਾਹ ਜੀ ਦੇ ਚਿਹਰੇ ਤੇ ਬੜਾ ਜਲਾਲ ਹੈ, ਹੱਥ ਵਿੱਚ ਸ੍ਰੀ ਸਾਹਿਬ ਨੰਗੀ ਕਿਰਪਾਨ ਹੈ। ਪਾਤਸ਼ਾਹ ਜੀ ਨੇ ਇੱਕੋ ਆਵਾਜ਼ ਦੇ ਵਿੱਚ, ਗਰਜਵੀਂ ਆਵਾਜ਼ ਵਿੱਚ ਕਿਹਾ ਹੈ ਕਿ ਮੈਨੂੰ ਇੱਕ ਸੀਸ ਦੀ ਲੋੜ ਹੈ। ਸਨਾਟਾ ਛਾਇਆ ਹੈ, ਸਾਰਿਆਂ ਦੀ ਟਿਕਟਿਕੀ ਉਸ ਪੰਡਾਲ ਵੱਲ ਲੱਗੀ ਹੋਈ ਹੈ। ਸਾਰੇ ਪਾਤਸ਼ਾਹ ਦੇ ਚਿਹਰਿਆਂ ਨੂੰ ਵੇਖ ਰਹੇ ਹਨ ਤੇ ਭਾਈ ਦਇਆ ਸਿੰਘ ਜੀ ਸੰਗਤ ਵਿੱਚ ਉੱਠੇ ਹਨ। ਪਹਿਲੇ ਨੰਬਰ ਤੇ ਆਈ ਸਿੱਖੀ ਵਿੱਚ ਕੀ ਆਈ ਹੈ ਜੀ? ਦਇਆ ਆਈ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਇਸ ਤਰ੍ਹਾਂ ਪਾਤਸ਼ਾਹ ਜੀ ਨੇ ਉਹ ਭਾਈ ਸਾਹਿਬ ਸਟੇਜ ਤੇ ਗਏ ਹਨ। ਭਾਈ ਦਇਆ ਸਿੰਘ ਜੀ ਨੂੰ ਪਿਛਲੇ ਪਾਸੇ ਜੋ ਤੰਬੂ ਲਵਾਇਆ ਹੋਇਆ ਸੀ ਉੱਥੇ ਲੈ ਗਏ ਹਨ। ਤੰਬੂ ਦੇ ਵਿੱਚ ਖੜਾਕ ਹੋਇਆ ਹੈ ਤੇ ਪਾਤਸ਼ਾਹ ਲਹੂ ਭਿੱਜੀ ਤਲਵਾਰ ਲੈ ਕੇ ਫਿਰ ਦੂਸਰੀ ਵਾਰ ਆ ਗਏ ਹਨ। ਕਹਿਣ ਲੱਗੇ ਇੱਕ ਸੀਸ ਦੀ ਹੋਰ ਲੋੜ ਹੈ। ਦੂਸਰੇ ਨੰਬਰ ਤੇ ਭਾਈ ਧਰਮ ਸਿੰਘ ਜੀ ਉੱਠੇ ਹਨ। ਇਸੇ ਤਰ੍ਹਾਂ ਭਾਈ ਧਰਮ ਸਿੰਘ ਜੀ ਨੂੰ ਪਿਛਲੇ ਪਾਸੇ ਜਿੱਥੇ ਕਨਾਤ ਲੱਗੀ ਸੀ ਉੱਥੇ ਲੈ ਗਏ ਹਨ। ਉੱਥੋਂ ਫਿਰ ਪਾਤਸ਼ਾਹ ਤੀਸਰੀ ਵਾਰ ਉਹੀ ਲਹੂ ਭਿੱਜੀ ਤਲਵਾਰ ਲੈ ਕੇ ਆਏ ਹਨ। ਕਹਿਣ ਲੱਗੇ ਇੱਕ ਸੀਸ ਦੀ ਹੋਰ ਲੋੜ ਹੈ। ਇਸ ਤਰ੍ਹਾਂ ਭਾਈ ਹਿੰਮਤ ਸਿੰਘ ਜੀ ਉੱਠੇ ਹਨ। ਕਿੰਨੇ ਵੇਖੋ ਯੋਧੇ ਪਿਆਰ ਵਾਲੇ ਬੈਠੇ ਹੋਣਗੇ। ਸੀਸ ਦੇਣ ਤੋਂ ਪਹਿਲਾਂ ਉਹਨਾਂ ਨੇ ਸ਼ਬਦ ਇਹ ਉਹਨਾਂ ਨੇ ਪ੍ਰੈਕਟੀਕਲ ਕੀਤਾ, ਪਹਿਲਾਂ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ, ਹੋ ਸਬਨ ਕੀ ਰੇਨ ਕਾ ਤੋ ਆਓ ਹਮਾਰੇ। ਉਹਨਾਂ ਨੇ ਪ੍ਰੈਕਟੀਕਲ ਕੀਤਾ ਹੋਇਆ ਸੀ ਜੀ। ਇਸ ਤਰ੍ਹਾਂ ਭਾਈ ਹਿੰਮਤ ਸਿੰਘ ਜੀ ਆਏ ਹਨ। ਚੌਥੇ ਫਿਰ ਮੋਹਕਮ ਸਿੰਘ ਜੀ ਹਨ, ਮੋਹਕਮ ਤੇ ਚੌਥੇ ਸਾਹਿਬ ਸਿੰਘ ਜੀ ਆਏ ਹਨ। ਪਾਤਸ਼ਾਹ ਜੀ ਉਸੇ ਤਰ੍ਹਾਂ ਉਸ ਪਿਛਲੇ ਪੰਡਾਲ ਦੇ ਵਿੱਚ ਉਹਨਾਂ ਨੂੰ ਸਜਾ ਕੇ ਤੇ ਲੈ ਆਏ ਹਨ। ਪੰਡਾਲ ਦੇ ਵਿੱਚ ਇੰਟਰੋਡਕਸ਼ਨ ਕਰਵਾ ਰਹੇ ਹਨ ਕਿ ਇਹ ਮੇਰਾ ਭਾਈ ਦਇਆ ਸਿੰਘ ਜੀ ਖਾਲਸਾ ਹੈ। ਪੰਜ ਪਿਆਰੇ ਬਣਾਤੇ ਨਾ, ਇਹ ਭਾਈ ਦਇਆ ਸਿੰਘ ਜੀ ਖਾਲਸਾ ਹੈ, ਇਹ ਭਾਈ ਧਰਮ ਸਿੰਘ ਜੀ ਖਾਲਸਾ ਜੀ ਹਨ, ਇਹ ਭਾਈ ਹਿੰਮਤ ਸਿੰਘ ਜੀ ਖਾਲਸਾ ਜੀ ਹਨ, ਇਹ ਭਾਈ ਮੋਹਕਮ ਸਿੰਘ ਜੀ ਖਾਲਸਾ ਜੀ ਹਨ, ਇਹ ਭਾਈ ਸਾਹਿਬ ਸਿੰਘ ਜੀ ਖਾਲਸਾ ਹਨ। ਆਪਾਂ ਆਪਣੇ ਬੱਚਿਆਂ ਨੂੰ ਘੱਟ ਤੋਂ ਘੱਟ ਨਾਂ ਹੀ ਸਿਖਾ ਦਿਓ। ਐਡਾ ਵੱਡਮੁੱਲਾ ਸਾਡਾ ਇਤਿਹਾਸ, ਆਪਣੇ ਬੱਚਿਆਂ ਨੂੰ ਇਹ ਪੰਜਾਂ ਪਿਆਰਿਆਂ ਦੇ ਨਾਂ ਸਿਖਾਓ। ਇਸ ਤਰ੍ਹਾਂ ਪਾਤਸ਼ਾਹ ਜੀ ਵੇਖੋ ਫਿਰ ਸਟੇਜ ਤੋਂ ਕਹਿੰਦੇ ਨੇ ਥੱਲੇ ਆ ਗਏ ਹਨ। ਅੱਜ ਤਾਂ ਅਸੀਂ ਨਾ ਨੁੱਕਰ ਜੀ ਕਰਨੇ ਆ ਨਾ, ਕੀ ਲੋੜ ਹੈ ਜੀ ਅੰਮ੍ਰਿਤ ਛਕਣ ਦੀ, ਛਕੇ ਵਰਗਾ ਹੀ ਹੈ ਸਾਡਾ ਜੀ। ਕਈ ਐਵੇਂ ਗੱਲਾਂ ਕਰਦੇ ਨੇ, ਆਪਾਂ ਨਾ ਕੁਝ ਖਾਈਏ ਨਾ ਪੀਏ, ਗੱਲਾਂ ਕਰਦੇ ਨੇ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਅੰਮ੍ਰਿਤ ਅੰਦਰ ਹੀ ਹੈ ਜੀ। ਕਿਸੇ ਨੂੰ ਕਹਿ ਦੇ ਨਾ ਅੰਮ੍ਰਿਤ ਛਕੋ, ਪਾਤਸ਼ਾਹ ਦੇ ਅੰਦਰ ਨਹੀਂ ਸੀ। ਪਾਤਸ਼ਾਹ ਜੀ ਆਪ ਅੰਮ੍ਰਿਤ ਦੀ ਦਾਤ ਮੰਗ ਰਹੇ ਹਨ। ਕਹਿਣ ਲੱਗੇ ਜਿਵੇਂ ਤੁਸੀਂ ਸਿੰਘ ਸਜੇ ਜੇ, ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ। ਇਹਨੂੰ ਕਹਿ ਵਹ ਪ੍ਰਗਟੋ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਾਤਸ਼ਾਹ ਜੀ ਨੇ ਅੰਮ੍ਰਿਤ ਦੀ ਦਾਤ ਲਈ ਹੈ। ਹੋਰ ਕਿੰਨੀਆਂ ਹਜ਼ਾਰਾਂ ਸੰਗਤਾਂ ਨੇ ਉਸ ਦਿਨ ਭਾਈ ਇਹ ਅੰਮ੍ਰਿਤ ਦੀ ਦਾਤ ਲਈ ਹੈ। ਅੱਜ ਦੇ ਦਿਨ ਭਾਈ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ। ਸੱਚੇ ਪਾਤਸ਼ਾਹ ਨੇ ਐਸਾ ਸਰੂਪ ਬਣਾਇਆ ਹੈ ਜੋ ਪਾਤਸ਼ਾਹ ਜੀ ਜੇ ਕਿਹਾ ਸੀ ਨਾ, ਮੇਰਾ ਸਿੱਖ ਲੱਖਾਂ ਦੇ ਵਿੱਚ ਖੜਾ ਦਿਸ ਪਿਆ ਕਰੇਗਾ। ਜੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਈ ਨਾ ਜੀ, ਤੇ ਉਦੋਂ ਪੁੱਛਿਆ ਸੀ ਰੰਗਰੇਟੇ ਗੁਰੂ ਕੇ ਬੇਟੇ ਨੂੰ ਉੱਥੇ ਕੋਈ ਨਹੀਂ ਸੀ ਪਾਤਸ਼ਾਹ, ਪਛਾਣ ਨਹੀਂ ਆਉਂਦੀ ਸੀ ਸਿੱਖ ਦੀ ਤੇ ਦੂਸਰੇ ਵਿੱਚ। ਕਹਿਣ ਲੱਗੇ ਮੈਂ ਐਸਾ ਖਾਲਸਾ ਪ੍ਰਗਟ ਕਰਾਂਗਾ ਕਿ ਲੱਖਾਂ ਦੇ ਵਿੱਚੋਂ ਪਛਾਣਿਆ ਜਾਏ ਕਰੇਗਾ। ਇਸ ਕਰਕੇ ਭਾਈ ਅੱਜ ਦੇ ਦਿਨ ਗੁਰੂ ਪਾਤਸ਼ਾਹ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹ ਖਾਲਸਾ ਪੰਥ ਦੀ ਸਾਜਨਾ ਕੀਤੀ, ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਇਸੇ ਕਰਕੇ ਆਪਾਂ ਰੋਜ਼ ਹੁਣ ਅੰਮ੍ਰਿਤ ਪੀਣਾ ਹੈ ਭਾਈ। ਜੋ ਆਪਾਂ ਨੂੰ ਪੰਜਾਂ ਬਾਣੀਆਂ ਦਾ ਸੱਚੇ ਪਾਤਸ਼ਾਹ ਪਾਠ ਦੇ ਕੇ ਗਏ ਨਾ, ਉਹਦੇ ਵਿੱਚੋਂ ਰੋਜ਼ ਅੰਮ੍ਰਿਤ ਕੱਢ ਕੇ ਪੀਤਾ ਕਰੋ। ਬਾਣੀ ਸਾਰੀ ਵਿੱਚ ਅੰਮ੍ਰਿਤ ਜੇ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਉਹਨਾਂ ਨੂੰ ਪੀਤਾ ਕਰੋ, ਪੰਜ ਰਹਿਤਾਂ ਕਰੋ ਪੂਰੀਆਂ, ਜੇ ਪਾਏ ਨੇ ਤੇ ਇਹਨਾਂ ਦੀ ਸੰਭਾਲ ਕਰੋ, ਇਹਨਾਂ ਨੂੰ ਜੀਵਨ 'ਚ ਕਮਾਓ। ਅੱਜ ਇਹ ਕੜਾ ਪਾਇਆ, ਇਹਦੇ ਇਸ ਕੜੇ ਦੇ ਨਾਲ ਮੈਂ ਰਿਸ਼ਵਤ ਨਹੀਂ ਲੈਣੀ, ਇਹਦੇ ਨਾਲ ਮਾੜਾ ਕਰਮ ਨਹੀਂ ਕਰਨਾ ਮੈਂ। ਜੇ ਇੱਕ ਕਛਹਿਰਾ ਪਾਇਆ ਹੈ, ਉੱਚਾ ਸੁੱਚਾ ਜੀਵਨ ਰੱਖਣਾ ਹੈ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ, ਇਹ ਕਰੈਕਟਰ ਦਾ ਪ੍ਰਤੀਕ ਹੈ। ਕੰਘਾ ਕਹਿੰਦਾ ਹੈ ਦੋ ਟਾਈਮ ਕੰਘਾ ਕਰਨਾ, ਨਾਲ ਗੁੰਝਲਾਂ ਕੱਢਣੀਆਂ ਨੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਅੰਦਰੋਂ ਕੱਢਣਾ ਦੋ ਟਾਈਮ, ਇਹਨਾਂ ਨੂੰ ਨੇੜੇ ਨਹੀਂ ਆਉਣ ਦੇਣਾ। ਕੇਸ ਕਹਿੰਦੇ ਹਨ ਭਾਈ ਮਾੜੇ ਕੰਮਾਂ ਤੋਂ ਸ਼ਰਮ ਖਾਣੀ ਹੈ ਤੇ ਬੰਦਗੀ ਕਰਨੀ ਹੈ। ਇਹ ਕੇਸਾਂ ਦਾ ਰਹਿਤ ਹੈ ਭਾਈ। ਕਿਰਪਾਨ ਕਿਰਪਾ ਜਮਾ ਆਨ, ਆਪਣੇ ਆਪ ਤੇ ਵੀ ਕਿਰਪਾ ਕਰਨੀ ਹੈ, ਕਿਸੇ ਗਰੀਬ ਗਰਬੋ ਦੀ ਵੀ ਰੱਖਿਆ ਕਰਨੀ ਹੈ। ਇਹ ਭਾਈ ਸਾਨੂੰ ਪੰਜ ਰਹਿਤਾਂ ਦਿੱਤੀਆਂ ਹਨ ਸੱਚੇ ਪਾਤਸ਼ਾਹ। ਆਪਣੇ ਕੋਲ ਟਾਈਮ ਘੱਟ ਹੈ ਆਪਾਂ, ਕਿਉਂਕਿ ਟਾਈਮ ਦੇ ਵਿੱਚ ਹੀ ਰਹਿਣਾ ਕਰਨਾ ਰੋਜ਼। ਕੋਈ ਵੀ ਸਮਾਗਮ ਹੋਵੇ ਆਪਾਂ ਟਾਈਮ ਦੇ ਵਿੱਚ ਰਹਿਣਾ। 8:45 ਵਜੇ ਤੱਕ ਆਪਾਂ ਸਾਰੀ ਸਮਾਪਤੀ ਕਰਨੀ। ਫਿਰ ਕਿਤੇ ਸੀ ਰੋਜ਼ ਹੀ ਆਪਾਂ ਨੂੰ ਇੱਥੇ ਵੇਖੋ, ਇੱਥੇ ਆਪਾਂ ਰੋਜ਼ ਹੀ ਦੀਵਾਨ ਸਜਦੇ ਨੇ, ਭਾਵੇਂ ਰੋਜ਼ ਖਾਲਸੇ ਦੀ ਆਪਾਂ ਗੱਲ ਕਰ ਲਾਂ ਕਰਾਂਗੇ। ਇਸ ਕਰਕੇ ਭਾਈ ਅੱਜ ਦੇ ਦਿਨ ਪਾਤਸ਼ਾਹ ਜੀ ਨੇ ਇਹ ਖਾਲਸਾ ਪੰਥ ਦੀ ਸਾਜਨਾ ਕੀਤੀ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਸਾਰਿਆਂ ਨੂੰ ਭਾਈ ਜੀਓ ਆਇਆਂ ਨੂੰ, ਜੀਓ ਆਇਆਂ ਨੂੰ। ਗੁਰਬਾਣੀ ਦੀ ਵਿਚਾਰ ਕਰਦਿਆਂ, ਸਿਮਰਨ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਣੀਆਂ ਸੁਭਾਵਿਕ ਹਨ। ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣ ਹਾਰਨ ਬਖਸ਼ ਲੈਣ। ਆਓ ਹੁਕਮਨਾਮਾ ਸਭ ਭਾਈ ਸਾਹਿਬ ਨੂੰ ਬੇਨਤੀ ਹੈ, ਹੁਕਮਨਾਮਾ ਸਭ ਲੈਣ। ਇਹ ਆਓ ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋ ਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਸੰਤ ਜਨਾ ਮਿਲ ਹਰ ਜਸ ਗਾਇਓ।